2027 ਚ ਰੰਧਾਵਾ CM race ਨੇ?
ਮੈਂ ਤੇ ਵੇਖੋ ਜੀ, ਹਰ ਬੰਦੇ ਦਾ ਦਿਲ ਕਰਦਾ CM ਬਣਨ ਨੂੰ, ਪਰ ਜੋ ਹਾਈ ਕਮਾਂਡ ਤੇ ਜਿਹੜਾ ਡਿਸਪਲਿਨ ਚ ਰਹੇਗਾ, ਤੇ ਜੇ ਨਾ ਵੀ ਸੁਖਜਿੰਦਰ ਸਿੰਘ ਰੰਧਾਵਾ ਬਣੇਗਾ, ਜਿਹੜੀ ਕਾਂਗਰਸ ਦੀ ਸਰਕਾਰ ਬਣੇਗੀ ਉਹਦੇ ਸੁਖਜਿੰਦਰ ਸਿੰਘ ਰੰਧਾਵੇ ਦੀ ਉਨੀ ਚੱਲੇਗੀ ਜਿੰਨੀ CM ਦੀ ਚੱਲਦੀ ਹੈ। ਜੇ ਗਵਰਨਮੈਂਟ ਨਹੀਂ ਆਏਗੀ ਤਾਂ ਅਸੀਂ ਭਾਵੇਂ 50 CM ਬਣ ਕੇ ਬਹਿ ਜਾਈਏ, ਕੋਈ ਨਹੀਂ ਪੁੱਛਦਾ। ਵੇਖ ਲੈਣਾ ਨਾ ਇਹਨਾਂ ਹਾਲਾਤ, ਸਾਨੂੰ ਜੋ ਮਰਜ਼ੀ ਅਸੈਂਬਲੀ 'ਚ ਬੋਲਦੇ ਰਹੀਏ, ਜਿਹਦੇ ਮਰਜ਼ੀ ਖਬਰਾਂ ਲੈਣ ਤੁਰੇ ਜਾਂਦੇ ਰਹੀਏ, ਪਰ ਪਾਰਟੀ ਪਾਰਟੀ ਹੁੰਦੀ ਹੈ, ਉਹਦੇ ਤੋਂ ਬਿਨਾਂ ਸੋਚਣਾ ਚਾਹੀਦਾ ਤੇ ਇਹ ਵੀ ਰੱਖਣਾ ਚਾਹੀਦਾ ਕਿ ਪਾਰਟੀ ਨੂੰ ਪਹਿਲ ਦੇਣੀ ਚਾਹੀਦੀ ਆ, ਆਪਣੇ ਆਪ ਨੂੰ ਘੱਟ ਦੇਣਾ।
ਤੁਹਾਨੂੰ ਲੱਗਦਾ ਇਸ ਵਾਰ CM ਪਹਿਲਾਂ ਅਨਾਉਂਸ ਕੀਤਾ ਜਾਏਗਾ?
ਬਿਲਕੁਲ ਨਹੀਂ, ਇਹ ਤਾਂ ਵੇਖੋ ਪਿਛਲੀ ਵਾਰ ਹੀ ਹੋਇਆ।
ਗਲਤੀ ਹੋਈ?
ਨਹੀਂ, ਗਲਤੀ ਨਹੀਂ, ਜਾਂ ਕੈਪਟਨ ਸਾਹਿਬ ਵੱਲੋਂ ਹੋਇਆ ਜਾਂ ਹੋਰ ਹੋਇਆ। ਤੇ ਰਾਜਸਥਾਨ 'ਚ ਵੀ ਅਸੀਂ ਨਹੀਂ ਸੀ ਕੀਤਾ ਕਿਸੇ ਨੂੰ CM announce, ਔਰ ਕਿਸੇ ਸਟੇਟ 'ਚ ਵੀ ਕਦੀ ਨਹੀਂ ਹੋਇਆ।
27 ਚ ਬਿਨਾਂ CM face ਤੋਂ ਕਾਂਗਰਸ ਜਾਏਗੀ?
ਨਹੀਂ ਤੇ ਫਿਰ ਮੇਰੀ ਗੱਲ ਸੁਣ, ਇਲੈਕਸ਼ਨ ਤਾਂ ਹੀ ਹੁੰਦੀ ਆ ਕਿ ਜੇ ਬਿਨਾਂ ਫੇਸ ਤੋਂ ਹੋਵੇ। ਵੋਟ ਪੈਣੀ ਹੈ ਪਾਰਟੀ ਨੂੰ, ਵੋਟ ਪੈਣੀ ਹੈ ਜਿਹੜੇ ਥੱਲੇ MLA ਖਲੋਤੇ ਹੁੰਦੇ ਨੇ ਉਹਨਾਂ ਦੀ ਜਿਹੜੀ ਹੈਗੀ ਆ ਉਹਨਾਂ ਦਾ ਚਿਹਰੇ ਨੂੰ। ਪਾਰਟੀ ਦਾ ਮੇਨ ਹੁੰਦਾ ਕੈਂਡੀਡੇਟ। ਤੁਸੀਂ ਓਨੈਸਟ ਤੇ ਚੰਗਾ ਦੋਗੇ, ਡੈਡੀਕੇਟਡ ਦੋਗੇ, ਲੋਕ ਉਹਨੂੰ ਲਾਈਕ ਵੀ ਕਰਦੇ ਨੇ।
ਲੇਕਿਨ ਜਿਹੜਾ ਜਿਵੇਂ ਇੱਕ ਪਾਸੇ ਆਮ ਆਦਮੀ ਪਾਰਟੀ ਹੈ, ਭਗਵੰਤ ਮਾਨ ਚਿਹਰਾ, CM ਇਹ ਬਣਨਗੇ ਜੇ ਇਸ ਪਾਰਟੀ ਜਿੱਤਦੀ ਹੈ, ਸੁਖਬੀਰ ਸਿੰਘ ਬਾਦਲ ਅਕਾਲੀ ਦਲ ਜੇ CM ਬਣਨਗੇ, BJP ਵੀ ਸੁਨੀਲ ਜਾਖੜ ਹੋਰਾਂ ਨੂੰ ਕਰ ਰਹੀ ਹੈ।
ਤੁਸੀਂ ਵੇਖੋ ਬਣਦਾ ਕੀ ਆ।
ਕਾਂਗਰਸ ਦੇ ਲੋਕ ਪੁੱਛਣਗੇ ਤੇ ਜ਼ਰੂਰ ਕਿ ਜਿਵੇਂ ਜਿਵੇਂ ਬੀਜੇਪੀ ਕਹਿ ਰਹੇ ਬਿਨਾਂ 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 ਹਾਂ
ਨਹੀਂ, ਇਹਦਾ ਮਤਲਬ ਨਹੀਂ, ਇਹ ਵੇਖੋ, ਇੱਕ ਪਾਰਟੀ ਦਾ ਮੈਂ ਮੰਨ ਸਕਦਾ, ਸਿਰਫ ਅਕਾਲੀ ਦਲ ਦਾ ਉਹ CM ਦਾ ਚਿਹਰਾ ਇੱਕ ਬਣੇਗਾ, ਨਾ ਆਮ ਆਦਮੀ ਪਾਰਟੀ ਦਾ ਹੋਏਗਾ, ਨਾ BJP ਕਦੀ ਅਨਾਉਂਸ ਕਰੇਗੀ।
ਹਾਂ,
ਔਰ ਅੱਜ ਤੱਕ BJP ਨੇ ਕਿਸੇ ਸਟੇਟ 'ਚ ਇੱਕ ਵਾਰੀ ਨਹੀਂ ਕੀਤਾ, ਉਹਨਾਂ ਨੇ ਕਿਸੇ ਸਟੇਟ 'ਚ ਨਹੀਂ ਕਦੀ ਕੀਤਾ।
ਨਾ ਕਾਂਗਰਸ ਕਰੇਗਾ। ਇੱਦਾਂ ਫਾਇਦਾ ਹੋਏਗਾ ਬਿਨਾਂ ਫੇਸ ਤੋਂ ਜਾਓਗੇ
ਵੀ ਸਾਰੀਆਂ ਪਾਰਟੀਆਂ ਬਿਨਾਂ ਫੇਸ ਤੋਂ ਜਾਂਦੀਆਂ ਨੇ, ਪਾਰਟੀ ਨੂੰ ਜਾਂਦੇ ਨੇ।
ਫਿਰ? ਦੇਖੋ, ਇੱਕ ਕਾਂਗਰਸ ਦੇ ਸੀਨੀਅਰ ਲੀਡਰ ਇਸ ਗੱਲ ਤੇ ਕਹਿੰਦੇ ਨੇ ਕਿ ਜਿਹੜੇ ਔਖੇ ਵੇਲੇ 'ਚ ਕਾਂਗਰਸ ਨੂੰ ਛੱਡ ਕੇ ਗਏ ਨਾ, ਉਹਨਾਂ ਦੀ ਵਾਪਸੀ ਨਹੀਂ ਕਰਾਵਾਂਗੇ।
ਉਹ ਮੈਂ ਵੀ ਕਹਿੰਦਾ, ਮੈਂ ਕਹਿੰਦਾ, ਮੇਰੀ ਗੱਲ ਸੁਣੋ, ਵੇਖੋ ਜਿਹੜੇ ਕਾਂਗਰਸ ਛੱਡ ਕੇ ਗਏ ਨੇ ਉਹਨਾਂ ਜਿਹੜੇ ਠੀਕ ਨੇ, ਕਈ ਮਜਬੂਰੀ 'ਚ ਚਲੇ ਗਏ ਔਰ ਇਮੀਡੀਏਟਲੀ ਵਾਪਸ ਵੀ ਆ ਗਏ, ਤੇ ਜਿਹੜੇ ਨੋਇੰਗਲੀ ਗਏ ਨੇ, ਪਾਰਟੀ ਨੂੰ ਨੁਕਸਾਨ ਪਹੁੰਚਾਉਂਦੇ ਨੇ, ਉਹਨਾਂ ਨੂੰ ਨਹੀਂ ਲੈਣਾ ਚਾਹੀਦਾ।
ਤੁਸੀਂ ਇਹ ਗੱਲ ਕਹਿੰਦੇ ਹੋ, ਜਿਹੜੇ ਕਾਂਗਰਸ ਛੱਡ ਕੇ ਗਏ ਉਹਨਾਂ ਦੀ ਵਾਪਸੀ ਨਹੀਂ ਹੋਈ।
ਜੇ ਗੋਲਡੀ ਵੇਖੋ, ਇਹ ਤੇ ਉੱਥੋਂ ਦੇ ਸੁਖਪਾਲ ਸਿੰਘ ਖਹਿਰੇ ਨੂੰ ਜਿਹਨੇ ਇਲੈਕਸ਼ਨ ਲੜੀ ਆ, ਉਹਨੂੰ ਵਿੱਚ ਬਿਠਾਉਣਾ ਚਾਹੀਦਾ ਤੇ ਉਹਨੂੰ ਜੇ ਉਹ ਕਹਿੰਦਾ ਤੇ ਲੈਣਾ ਵੀ ਚਾਹੀਦਾ।
ਗੋਲਡੀ ਵਾਪਸ ਆਏਗਾ?
ਮੈਂ ਰਾਜਸਥਾਨ 'ਚ ਜਿਹੜੇ ਇੱਕ ਮਿੰਟ ਮੈਂ ਦੱਸ ਦਿੰਦਾ ਕਿ ਮੈਂ ਰਾਜਸਥਾਨ 'ਚ ਇਹ ਕੀਤਾ ਸੀ ਕਿ ਜਿਨ੍ਹਾਂ ਨੇ ਅਸੈਂਬਲੀ 'ਚ ਨਹੀਂ ਮਦਦ ਕੀਤੀ ਤੇ ਜਿਹੜੇ ਕਿਸੇ ਬਹੁਤ ਥੋੜ੍ਹੇ ਮੈਂਬਰ ਪਾਰਲੀਮੈਂਟ ਜਿਨ੍ਹਾਂ ਨੇ ਇਲੈਕਸ਼ਨ ਲੜਨੀ ਸੀ, ਉਹਨਾਂ ਨੇ ਤਿੰਨ ਚਾਰ ਆਦਮੀਆਂ ਦਾ ਕਿਹਾ ਕਿ ਜੀ ਸਾਨੂੰ ਇਹ ਲੈ ਲੈਣੇ ਚਾਹੀਦੇ ਆ, ਤੇ ਉਹ ਮੈਂ ਵਾਪਸ ਲੈ ਲਏ।
ਗੋਲਡੀ ਲੈਣਾ ਚਾਹੀਦਾ, ਤੁਸੀਂ ਇਸ ਗੱਲ ਤੇ ਹੋ।
ਤੇ ਕਈ ਮੈਨੂੰ ਇਹ ਵੀ ਲੱਗੇ ਕਿ ਇਹ ਨਹੀਂ ਲੈਣੇ ਚਾਹੀਦੇ, ਮੈਨੂੰ ਜਿਹੜੇ ਕੈਂਡੀਡੇਟ ਸੀ ਉਹਨਾਂ ਕਿਹਾ, ਮੈਂ ਫੇਰ ਵੀ ਨਾ ਕਰ ਦਿੱਤੀ ਕਿ ਇਹ ਪਾਰਟੀ ਦੇ ਅਗੇਂਸਟ ਬਹੁਤ ਜ਼ਿਆਦਾ ਬੋਲ ਕੇ ਗਏ, ਇਹਨਾਂ ਨੂੰ ਨਹੀਂ ਲਿਆ ਜਾਏਗਾ। ਤੇ ਜਿਹੜਾ ਪਾਰਟੀ ਦੇ ਅਗੇਂਸਟ ਬਹੁਤ ਜ਼ਿਆਦਾ ਨਹੀਂ ਬੋਲਦਾ, ਤੇ ਜਾਂ ਕੋਈ ਮਜਬੂਰੀ ਹੋ ਸਕਦੀ ਜਾਂ ਬਾਂਹ ਮਰੋੜ ਕੇ ਤੇ ਕੀਤਾ ਜਾ ਸਕਦਾ, ਉਹਦੇ ਲਈ ਸਾਨੂੰ ਰੱਖਣਾ ਚਾਹੀਦਾ। ਹਾਂ, ਇਹ ਜ਼ਰੂਰ ਆ ਕਿ ਜੇ ਆਮ ਆਦਮੀ ਪਾਰਟੀ ਦੇ ਇਹ ਬਿਲਕੁਲ ਨਹੀਂ ਲੈਣਾ ਚਾਹੀਦਾ, ਇਹ ਸਾਨੂੰ ਪਰਹੇਜ਼ ਕਰਨਾ ਚਾਹੀਦਾ ਕਿ ਜੋ ਕਾਂਗਰਸ ਦੇ ਵਰਕਰਾਂ ਨਾਲ, ਜੋ ਲੀਡਰਾਂ ਨਾਲ ਕੀਤਾ ਗਿਆ, ਇਹ ਤੇ ਮੈਂ ਤੇ ਹੁਣ ਚਲੋ ਇਹ ਤੇ ਕਹਿ ਦਿੰਦਾ ਕਿ ਜੇ ਕਿਤੇ ਸਰਦਾਰ ਪ੍ਰਤਾਪ ਸਿੰਘ ਬਾਜਵਾ 32 ਬੰਦਿਆਂ ਦਾ ਨਾਂ ਨਾ ਲੈਂਦੇ, ਇਹਨਾਂ ਨੂੰ ਕਿਸੇ ਨੇ ਪੁੱਛਣਾ ਨਹੀਂ ਸੀ। ਜਿਹੜੇ ਆਮ ਉਹ ਯਾਰ ਕਿੱਥੇ ਕੋਈ ਹੁੰਦਾ ਹੁੰਦਾ ਹੈ, ਇਹ ਤਾਂ ਜਿੱਦਾਂ ਦਾ ਉਹ ਸ਼ੋਸ਼ਾ ਛੱਡ, ਜਿੱਦਾਂ ਦਾ ਉਹ ਅਸੈਂਬਲੀ 'ਚ, ਜਦੋਂ ਅਸੀਂ ਅਸੈਂਬਲੀ 'ਚ ਸ਼ੋਸ਼ਾ ਨਹੀਂ ਛੱਡਦੇ ਤੇ ਇਹਦਾ ਵੇਖੋ।
ਸੀਗੇ 32 ਸੰਪਰਕ 'ਚ। partap bajwa ਨੇ ਸ਼ੋਸ਼ਾ ਛੱਡਤਾ 32 ਬੰਦਿਆਂ ਦਾ।
ਮੇਰੀ ਇੱਕ ਮਿੰਟ ਸੁਣ ਲਓ, ਮੈਂ ਅੱਜ ਵੀ ਉਸ ਚੀਜ਼ ਤੇ ਹਾਂ ਕਿ ਬੈਠਿਆਂ ਨੂੰ ਛੱਡ ਕੇ ਉੱਡਦੀਆਂ ਨਹੀਂ ਫੜਨੀਆਂ ਚਾਹੀਦੀਆਂ। ਜਿੱਥੇ ਆਪਣਾ ਵਰਕਰ, ਆਪਣਾ ਲੀਡਰ ਐਸਟੈਬਲਿਸ਼ ਹੈ, ਉਹ ਕਦੀ ਵੀ ਸਾਨੂੰ ਉਹਨੂੰ ਕਮਜ਼ੋਰ ਨਹੀਂ ਕਰਨਾ ਚਾਹੀਦਾ।
ਪ੍ਰਤਾਪ ਸਿੰਘ ਬਾਜਵਾ ਦੇ 32 ਬੰਦਿਆਂ ਦੇ ਸ਼ੋਸ਼ੇ ਵਾਲੇ ਨੂੰ ਨੁਕਸਾਨ ਹੋਏਗਾ?
ਨਹੀਂ, ਕੋਈ ਨੁਕਸਾਨ ਨਹੀਂ, ਖਤਮ ਹੋ ਗਈ ਗੱਲ।
ਇੱਕ ਸ਼ੋਸ਼ਾ ਹੀ ਸੀਗਾ।
ਨਹੀਂ, ਉਹ ਤਾਂ ਸ਼ੋਸ਼ਾ ਕਿ ਉਹ ਤਾਂ ਪੋਲੀਟੀਕਲ ਪਾਰਟੀ ਕਹਿੰਦੀ ਹੁੰਦੀ ਕਿ ਸਾਡੇ ਵੱਲ ਉਹ ਵੀ ਆ ਗਿਆ, ਉਹ ਵੀ ਆ ਗਿਆ, ਤੇ ਇਹ ਤੁਹਾਨੂੰ ਨਹੀਂ ਪਤਾ। ਤੇ ਜਿੱਦਣ ਵੇਖੋ ਤੁਸੀਂ, ਜਿੱਦਣ ਇਲੈਕਸ਼ਨ ਆਉਣੀ ਆ ਤੇ ਉਦੋਂ ਵੇਖੋ ਡਿੱਗਦੇ ਕਿਵੇਂ ਨੇ ਕਿਵੇਂ। ਇੱਕ ਮੈਂ ਚੀਜ਼ ਦੱਸ ਦੇਣੀ ਚਾਹੁੰਦਾ, ਨਾ ਕਿਸੇ ਦੇ ਕਹਿਣ ਤੇ ਪ੍ਰਧਾਨ ਬਦਲਿਆ ਜਾਂਦਾ ਤੇ ਨਾ ਕਿਸੇ ਦੇ ਕਹਿਣ ਤੇ ਪ੍ਰਧਾਨ ਲਾਇਆ ਜਾਂਦਾ।
ਤੁਸੀਂ ਪ੍ਰਧਾਨ ਦੇ ਹੱਕ 'ਚ ਹੋ ਜਾਂ ਤੁਸੀਂ ਵੀ ਸ਼ਿਕਾਇਤ ਕਰਦੇ ਹੋ?
ਮੈਂ ਪ੍ਰਧਾਨ ਦੇ ਹੱਕ 'ਚ, ਜਿੰਨਾ ਚਿਰ ਮੇਰੀ ਪਾਰਟੀ ਹੁਣ ਪ੍ਰਧਾਨ ਮੰਨੇਗੀ, ਮੈਂ ਠੋਕ ਕੇ ਨਾਲ ਚੱਲਾਂਗਾ।
ਖਿਲਾਫ ਕੌਣ ਕੌਣ ਹੈ ਪ੍ਰਧਾਨ?
ਮੈਨੂੰ ਕੀ ਪਤਾ ਕੌਣ ਹੈ?
10 ਲੀਡਰ ਕਹਿੰਦੇ।
ਨਹੀਂ, ਹੁਣ 50 50 ਹੁਣ ਮੈਂ ਜੋ ਹਾਈ ਕਮਾਂਡ ਦਾ ਡਿਸੀਜਨ
ਪ੍ਰਗਟ ਸਿੰਘ ਨੇ ਉਹਨਾਂ ਚ ਰਾਣਾ ਗੁਰਜੀਤ ਨੇ, ਰਾਣਾ ਗੁਰਜੀਤ ਕਹਿੰਦੇ ਪ੍ਰਧਾਨ ਨੂੰ ਵੱਡਾ ਦਿਲ ਦਿਖਾਣਾ ਚਾਹੀਦਾ। ਕਹਿੰਦੇ ਜਿਹੜੀ ਸਮਾਈਲ ਹੈ ਨਾ, ਉਹ ਫੇਕ ਆਰਟੀਫੀਸ਼ੀਅਲ ਸਮਾਈਲ।
ਯਾਰ ਉਹ ਕਿਸੇ ਦੇ ਆਪਣੀ ਹੋ ਗਈ, ਇੰਡੀਵਿਜੂਅਲ ਕਿਸੇ ਦੇ ਹੋਣਗੇ, ਪਰ ਮੇਰੀ ਇਹ ਹੈ, ਮੈਂ ਕਾਂਗਰਸੀ ਹਾਂ। ਮੇਰੇ ਪਰਿਵਾਰ ਦੀ 100 ਸਾਲ ਤੋਂ ਉੱਪਰ ਕਾਂਗਰਸ ਦੇ ਵਿੱਚ, 1921 ਚ ਮੇਰੇ ਗ੍ਰੈਂਡਫਾਦਰ ਨੇ ਕਾਂਗਰਸ ਜੁਆਇਨ ਕੀਤੀ ਸੀ। ਅੱਜ ਤੱਕ ਮੈਂ ਨਾ ਕਿਸੇ ਪਾਰਟੀ ਵਿੱਚ ਇੱਧਰ ਗਿਆ ਤੇ ਨਾ ਉੱਧਰ ਗਿਆ।